Moga Encounter ਦੇ ਵਿੱਚ ਮਾਰੇ ਗਏ ਸੁਖਦੇਵ ਸਿੰਘ ਤੇ ਇੰਦਰਜੀਤ ਸਿੰਘ ਦੇ ਪਰਿਵਾਰਕ ਮੈਂਬਰਾਂ ਦੇ ਅੱਜ ਬਿਆਨ ਦਰਜ ਹੋਣਗੇ। ਮੋਗਾ ਦੇ ਸਬ ਡਿਵੀਜ਼ਨਲ ਮੈਜਿਸਟ੍ਰੇਟ ਯਾਨੀ ਕਿ ਐਸਡੀਐਮ ਨੂੰ ਇਹ ਬਿਆਨ ਦਿੱਤੇ ਜਾਣਗੇ। ਇਸ ਤੋਂ ਪਹਿਲਾਂ ਮੋਗਾ ਇਨਕਾਊਂਟਰ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਚਸ਼ਮਦੀਦ ਗੁਰਚਰਨ ਸਿੰਘ ਰਿੰਕੂ ਤੇ ਉਸਦੇ ਸਾਥੀ ਸੁਖਪਾਲ ਨੂੰ ਮੋਗਾ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਪੇਸ਼ੀ ਦੇ ਦੌਰਾਨ ਰਿੰਕੂ ਦੇ ਨਾਲ ਗੱਲਬਾਤ ਦੇ ਵਿੱਚ ਖੁਲਾਸਾ ਹੋਇਆ ਹੈ ਕਿ ਉਸ ਸ਼ਾਮ ਪੁਲਿਸ ਸਿਵਲ ਕੱਪੜਿਆਂ ਦੇ ਵਿੱਚ ਸੀ ਤੇ ਪੁਲਿਸ ਵੱਲੋਂ ਸੁਖਦੇਵ ਸਿੰਘ ਤੇ ਇੰਦਰਜੀਤ ਸਿੰਘ ਦਾ ਐਨਕਾਊਂਟਰ ਕੀਤਾ ਗਿਆ। ਉਸ ਵੇਲੇ ਕ੍ਰਾਈਮ ਬ੍ਰਾਂਚ ਇੰਸਪੈਕਟਰ ਰਣਜੋਤ ਸਿੰਘ ਦਾ ਇੱਕ ਰਿਸ਼ਤੇਦਾਰ ਗੁਰਸੇਵਕ ਸਿੰਘ ਨਾਲ ਸੀ, ਜਿਸ ਦੀ ਮਾਰੇ ਗਏ ਸੁਖਦੇਵ ਦੇ ਵਿਰੋਧੀਆਂ ਦੇ ਨਾਲ ਦੋਸਤੀ ਸੀ। ਤੇ ਕੱਲ ਗ੍ਰਿਫਤਾਰ ਰਿੰਕੂ ਅਤੇ ਸੁਖਪਾਲ ਨੂੰ ਡਿਸਚਾਰਜ ਕਰ ਦਿੱਤਾ ਗਿਆ ਸੀ ਤੇ ਮੋਗਾ ਅਦਾਲਤ ਨੇ ਐਸਆਈਟੀ ਦੀ ਰਿਪੋਰਟ ਤੋਂ ਬਾਅਦ ਦੋਹਾਂ ਨੂੰ ਬੇਕਸੂਰ ਵੀ ਕਰਾਰ ਦੇ ਦਿੱਤਾ ਹੈ। ਤੇ ਮੋਗਾ ਇਨਕਾਊਂਟਰ ਦੇ ਵਿੱਚ ਮਾਰੇ ਗਏ ਸੁਖਦੇਵ ਤੇ ਇੰਦਰਜੀਤ ਸਿੰਘ ਦੇ ਪਰਿਵਾਰਕ ਮੈਂਬਰਾਂ ਦੇ ਅੱਜ ਬਿਆਨ ਦਰਜ ਕੀਤੇ ਜਾਣਗੇ। ਮੋਗਾ ਦੇ ਸਬ ਡਿਵੀਜ਼ਨਲ ਮੈਜਿਸਟ੍ਰੇਟ ਯਾਨੀ ਕਿ ਐਸਡੀਐਮ ਦੇ ਅੱਗੇ ਇਹ ਬਿਆਨ ਦਰਜ ਕਰਵਾਏ ਜਾਣਗੇ। ਤੇ ਇਸ ਤੋਂ ਪਹਿਲਾਂ ਮੋਗਾ ਇਨਕਾਊਂਟਰ ਮਾਮਲੇ ਦੀ ਗੱਲ ਕਰੀਏ ਤਾਂ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਚਸ਼ਮਦੀਦ ਗੁਰਚਰਨ ਸਿੰਘ ਰਿੰਕੂ ਤੇ ਉਸਦੇ ਸਾਥੀ ਸੁਖਪਾਲ ਨੂੰ ਮੋਗਾ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਤੇ ਇਸ ਬਾਰੇ ਜ਼ਿਆਦਾ ਜਾਣਕਾਰੀ ਦੇਣ ਲਈ ਸਾਡੇ ਸੰਵਾਦਦਾਤਾ ਨਪਿੰਦਰ ਸਿੰਘ ਬਰਾੜ ਸਾਡੇ ਨਾਲ ਜੁੜ ਗਏ ਨੇ। ਨਪਿੰਦਰ, ਪਰਿਵਾਰਕ ਮੈਂਬਰਾਂ ਦੇ ਅੱਜ ਬਿਆਨ ਦਰਜ ਕੀਤੇ ਜਾਣਗੇ, ਕਿ ਐਸਡੀਐਮ ਦੇ ਸਾਹਮਣੇ ਪਹੁੰਚ ਚੁੱਕੇ ਨੇ ਪਰਿਵਾਰਕ ਮੈਂਬਰ?
ਸ਼ੁਰੂ ਤੋਂ ਥੋੜੇ ਸਮੇਂ ਤੱਕ ਪਰਿਵਾਰ ਪਹੁੰਚ ਜਾਣਗੇ। ਇੰਦਰਜੀਤ ਜੋ ਡਰਾਈਵਰ ਸੁਖਦੇਵ ਦਾ ਸੀ ਔਰ ਸੁਖਦੇਵ ਸਿੰਘ ਦਾ ਪਰਿਵਾਰ, ਦੋਨਾਂ ਦੇ ਪਰਿਵਾਰ ਜਿਹੜੇ ਥੋੜੀ ਦੇਰ ਤੱਕ ਐਸਡੀਐਮ ਦੇ ਸਾਹਮਣੇ ਪਹੁੰਚਣਗੇ ਔਰ ਇੱਥੇ ਆਪਣੇ ਬਿਆਨ ਦਰਜ ਕਰਵਾਉਣਗੇ ਉਸ ਪੂਰੇ ਐਨਕਾਊਂਟਰ ਮਾਮਲੇ ਦੇ ਸੰਬੰਧੀ।
ਜੀ ਨਪਿੰਦਰ, ਅੱਜ ਐਸਡੀਐਮ ਦੇ ਸਾਹਮਣੇ ਬਿਆਨ ਦਰਜ ਹੋਣਗੇ, ਕੀ ਲੱਗਦਾ ਹੈ ਐਸਡੀਐਮ ਵੱਲੋਂ ਜੋ ਵੀ ਕਿਹਾ ਜਾਏਗਾ ਉਸ ਤੋਂ ਬਾਅਦ ਆਸ਼ਵਸਤ ਹੋ ਪਾਏਗੇ ਇਹ ਪਰਿਵਾਰ?
ਸ਼ੁਭਤਾ ਸ਼ੁਭਤਾ ਅਜਿਹਾ ਕਹਿਣਾ ਜਲਦਬਾਜ਼ੀ ਹੋਏਗੀ ਕਿਉਂਕਿ ਅੱਜ ਰਿਪੋਰਟ ਪੇਸ਼ ਕੀਤੀ ਜਾਣੀ ਹੈ, ਕਿਉਂਕਿ ਅੱਜ ਲਾਸਟ ਦਿਨ ਹੈ।
ਜੀ
ਐਸਡੀਐਮ ਵੱਲੋਂ ਜਿਹੜੀ ਨਿਆਂਇਕ ਜਾਂਚ ਦੀ ਰਿਪੋਰਟ ਦਿੱਤੀ ਜਾਣੀ ਹੈ ਉਹਦਾ ਅੱਜ ਆਖਰੀ ਦਿਨ ਹੈ ਔਰ ਉਹ ਇਹਨਾਂ ਦੇ ਬਿਆਨ ਦਰਜ ਕਰਨ ਤੋਂ ਬਾਅਦ ਇਸ ਪੂਰੇ ਮਾਮਲੇ ਦੇ ਵਿੱਚ, ਕਿਉਂਕਿ ਕੱਲ੍ਹ ਵੀ ਪੂਰੀ ਤਫਤੀਸ਼ ਕੀਤੀ ਹੈ ਉਹਨਾਂ ਨੇ, ਜਿਹੜਾ ਕ੍ਰਾਈਮ ਬ੍ਰਾਂਚ ਦੀ ਐਨਕਾਊਂਟਰ ਟੀਮ ਦੇ ਬਿਆਨ ਦਰਜ ਕੀਤੇ ਗਏ ਨੇ, ਮੌਕੇ ਵਾਰਦਾਤ ਤੇ ਜਾ ਕੇ ਪੂਰਾ ਮੁਆਇਨਾ ਕੀਤਾ ਗਿਆ ਉਸ ਘਟਨਾ ਸਥਲ ਦਾ, ਉਸ ਜਿੱਥੇ ਪੂਰਾ ਵਾਕਿਆ ਹੋਇਆ ਸੀ ਉਸ ਜਗ੍ਹਾ ਮੁਆਇਨਾ ਕੀਤਾ ਗਿਆ ਔਰ ਟੀਮ ਤੋਂ ਪੁੱਛਗਿੱਛ ਕੀਤੀ ਗਈ ਐਨਕਾਊਂਟਰ ਟੀਮ ਤੋਂ।
ਜੀ ਹੂੰ।
ਤੇ ਇਹਨਾਂ ਸਾਰੀਆਂ ਚੀਜ਼ਾਂ, ਸਾਰੇ ਪਹਿਲੂਆਂ ਨੂੰ ਜਾਂਚਣ ਪੜਤਾਲਣ ਤੋਂ ਬਾਅਦ ਕੀ ਰਿਪੋਰਟ ਪੇਸ਼ ਕੀਤੀ ਜਾਂਦੀ ਹੈ ਐਸਡੀਐਮ ਵੱਲੋਂ, ਉਹ ਉਸਦੇ ਰਿਪੋਰਟ ਆਉਣ ਤੋਂ ਬਾਅਦ ਹੀ ਕੁਝ ਕਿਹਾ ਜਾ ਸਕਦਾ ਹੈ ਕਿ ਉਸ ਰਿਪੋਰਟ ਤੋਂ ਪਰਿਵਾਰ ਸੰਤੁਸ਼ਟ ਹੁੰਦਾ ਹੈ ਜਾਂ ਨਹੀਂ।